Punjab Samwad ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਤੇ ਅੱਜ ਅਸੀਂ ਗੱਲ ਕਰਾਂਗੇ W T O ਬਾਰੇ, World Trade Organization ਬਾਰੇ। ਜਦੋਂ ਕਦੀ ਵੀ ਕਿਸਾਨ ਜਥੇਬੰਦੀਆਂ ਜਾਂ ਕੋਈ ਟ੍ਰੇਡ ਯੂਨੀਅਨ ਜਾਂ ਮਜ਼ਦੂਰ ਜਥੇਬੰਦੀਆਂ ਕਿਸੇ ਨੀਤੀ ਦਾ ਵਿਰੋਧ ਕਰਦੀਆਂ, ਕਿਸੇ ਕਾਨੂੰਨ ਦੇ ਬਦਲਾਵ ਦਾ ਵਿਰੋਧ ਕਰਦੀਆਂ, ਤੇ ਇੱਕ ਗੱਲ ਤੇ ਬਹੁਤ ਹੀ ਜ਼ੋਰ ਦਿੰਦੇ ਹੈ ਕਿ ਇਸ ਨੀਤੀ 'ਚ ਬਦਲਾਵ, ਇਸ ਕਾਨੂੰਨ 'ਚ ਬਦਲਾਵ W T O ਦੀਆਂ ਨੀਤੀਆਂ ਦੇ ਅੰਤਰਗਤ ਹੋ ਰਹੇ ਆ। ਤੇ ਜ਼ਿਆਦਾਤਰ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਤੇ ਬਾਕੀ ਟ੍ਰੇਡ ਯੂਨੀਅਨ W T O ਨੂੰ ਕਿਸਾਨ ਵਿਰੋਧੀ, ਮਜ਼ਦੂਰ ਵਿਰੋਧੀ ਤੇ ਡਿਵੈਲਪਿੰਗ ਕੰਟਰੀ ਦਾ ਵਿਰੋਧੀ ਵੀ ਕਹਿੰਦੀਆਂ ਆ। W T O ਦਾ ਜਿਹੜਾ ਸਟਰਕਚਰਲ ਤੇ ਫੰਕਸ਼ਨਲ ਮੈਕੈਨਿਜ਼ਮ ਹੈ, ਉਹ ਇਸ ਤਰੀਕੇ ਦਾ ਬਣਾਇਆ ਗਿਆ ਹੈ ਕਿ ਵਪਾਰ ਨਾਲ ਜੁੜੇ ਹੋਏ ਜਿੰਨੇ ਵੀ ਰੂਲਸ ਹੈ, ਰੈਗੂਲੇਸ਼ਨਸ ਹੈ, ਉਹ ਵਿਕਸਿਤ ਦੇਸ਼ਾਂ ਦੇ ਲਈ ਤੇ ਉੱਥੋਂ ਦੇ ਵੱਡੇ ਕਾਰਪੋਰੇਟ ਘਰਾਣਿਆਂ ਦੇ ਹਿੱਤਾਂ ਦੀ ਹੀ ਪੂਰਤੀ ਕਰਦੇ ਆ। ਅੱਜ ਅਸੀਂ ਇਸੇ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, W T O ਦਾ ਤੇ ਖੇਤੀਬਾੜੀ ਸੰਕਟ ਨਾਲ ਜੁੜੀਆਂ ਹੋਈਆਂ ਕੁਝ ਇੱਕ ਨੀਤੀਆਂ ਕਿਵੇਂ ਉਹ ਜਿਹੜੀਆਂ ਆ ਛੋਟੀ ਕਿਸਾਨੀ ਦੇ ਵਿਰੋਧ ਵਿੱਚ ਹੈ। World Trade Organization ਵਿਸ਼ਵ ਵਿਆਪੀ ਸੰਸਥਾ ਹੈ ਜਿਹਦੇ ਅਗਰੀਮੈਂਟ ਤੇ ਦੁਨੀਆ ਦੇ ਬਹੁਤ ਸਾਰੇ ਦੇਸ਼ਾਂ ਨੇ ਆਪਣੇ ਸਿਗਨੇਚਰਸ ਕੀਤੇ ਹੈ ਤੇ ਉਹਨਾਂ ਦੀਆਂ ਪਾਰਲੀਮੈਂਟ ਤੋਂ ਮਨਜ਼ੂਰੀ ਵੀ ਲਈ ਹੋਈ ਹੈ। ਸਿਧਾਂਤਕ ਤੌਰ ਤੇ ਕਿਹਾ ਗਿਆ ਸੀ ਕਿ ਵਪਾਰ ਨੂੰ ਸੁਚਾਰੂ ਢੰਗ ਦੇ ਨਾਲ, ਸੁਤੰਤਰ ਢੰਗ ਦੇ ਨਾਲ ਚਲਾਉਣ ਦੇ ਲਈ ਵਿਸ਼ਵ ਪੱਧਰ ਤੇ ਇੱਕ ਇਸ ਤਰੀਕੇ ਦੀ ਸੰਧੀ ਦੀ ਜ਼ਰੂਰਤ ਹੈ ਜਿਹਨੂੰ ਸਾਰੇ ਦੇਸ਼ ਹੀ ਮੰਨਣ, ਤਾਂ ਕਿ ਵਪਾਰ ਦੇ ਵਿੱਚ ਪਾਰਦਰਸ਼ਤਾ ਬਣਾਈ ਜਾਏ। ਗਲੋਬਲਾਈਜੇਸ਼ਨ ਦੇ ਅੰਤਰਗਤ ਜਦੋਂ ਬਹੁਤ ਸਾਰੇ ਦੇਸ਼ਾਂ ਨੇ ਇਸ ਸੰਧੀ ਤੇ ਆਪਣੇ ਹਸਤਾਖਰ ਕੀਤੇ, ਉਹਦੇ ਨਾਲ ਨਾਲ ਉਹਨਾਂ ਦੇਸ਼ਾਂ ਨੇ ਆਪਣੀ ਜਿਹੜੀ ਫੈਸਲੇ ਲੈਣ ਦੀ ਸ਼ਕਤੀ ਹੈ, ਉਹ ਫੈਸਲੇ ਜਿਹੜੇ ਉਸ ਦੇਸ਼ ਦੇ ਸਮਾਜਿਕ ਤੇ ਆਰਥਿਕ ਹਾਲਾਤਾਂ ਦੇ ਅਨੁਸਾਰ ਹੋਣਗੇ, ਉਹਦਾ ਬਹੁਤ ਹੱਦ ਤੱਕ ਸਰੈਂਡਰ ਕਰ ਦਿੱਤਾ। ਸਭ ਤੋਂ ਜ਼ਿਆਦਾ ਜੇ ਨੁਕਸਾਨ ਹੋਇਆ W T O ਦੇ ਨਾਲ, ਉਹ ਹੈਗਾ ਡਿਵੈਲਪਿੰਗ ਕੰਟਰੀਜ਼ ਦਾ। ਡਾਕਟਰ ਵੰਦਨਾ ਸ਼ਿਵਾ, ਜਿਹੜੇ ਤੀਹ ਚਾਲੀ ਸਾਲ ਤੋਂ W T O ਦੀਆਂ ਨੀਤੀਆਂ ਦਾ ਸਰਵੇਖਣ ਕਰਦੇ ਆ, ਉਹਨਾਂ ਦਾ ਮੁਲਾਂਕਣ ਕਰਦੇ ਆ, ਉਹਨਾਂ ਦੇ ਅਨੁਸਾਰ ਕਿ ਜਿਹੜੀ ਅਸੀਂ ਗਲੋਬਲਾਈਜੇਸ਼ਨ ਦੀ ਗੱਲ ਕਰਦੇ ਆ, ਉਹ ਤਿੰਨ ਸਟੇਜਿਸ ਹੋਈ। ਪਹਿਲੀ ਜਦੋਂ ਬਸਤੀਵਾਦ ਸੀ, ਦੂਸਰੀ ਜਦੋਂ ਬਹੁਤ ਸਾਰੇ ਅਫਰੀਕਨ ਤੇ ਏਸ਼ੀਅਨ ਕੰਟਰੀਜ਼ ਨੂੰ ਆਜ਼ਾਦੀ ਮਿਲੀ, ਤਾਂ ਜਿਹੜੇ ਵਿਕਸਿਤ ਦੇਸ਼ ਹੈ ਉਹਨਾਂ ਨੇ ਇਹ ਚੀਜ਼ ਤੈਅ ਕੀਤੀ ਕਿ ਕਿਸ ਚੀਜ਼ ਦੀ ਪ੍ਰੋਡਕਸ਼ਨ ਹੋਏਗੀ, ਕਿਸ ਦੀ ਕੰਜ਼ੰਪਸ਼ਨ ਹੋਏਗੀ, ਕਿਸ ਤਰੀਕੇ ਦਾ ਵਪਾਰ ਹੋਏਗਾ, ਗਰੀਬੀ ਜਿਹੜੀ ਹੈ ਉਹਨੂੰ ਕਿਸ ਤਰੀਕੇ ਨਾਲ ਪਰਿਭਾਸ਼ਿਤ ਕੀਤਾ ਜਾਏਗਾ, ਗਰੋਥ ਦੀ ਕੀ ਪਰਿਭਾਸ਼ਾ ਹੋਏਗੀ। ਇਹ ਸਾਰੇ ਦੇ ਸਾਰੇ ਜਿਹੜੇ ਇੰਡੀਕੇਟਰ ਹੈ I M F ਤੇ W I M F ਤੇ ਵਰਲਡ ਬੈਂਕ ਦੇ ਅਨੁਸਾਰ ਹੀ ਏਸ਼ੀਅਨ ਤੇ ਅਫਰੀਕਨ ਕੰਟਰੀਜ਼ ਨੇ ਬਣਾਏ ਤੇ ਉਸੇ ਅਨੁਸਾਰ ਹੀ ਆਪਣਾ ਡਾਟਾ ਪ੍ਰੈਜ਼ੈਂਟ ਕੀਤਾ। ਇਹ ਜਿਹੜੀ ਉਸ ਰਿਸੋਰਸਸ ਦੀ ਜਿਹੜੀ ਗਲੋਬਲਾਈਜੇਸ਼ਨ ਹੈ, ਡਾਕਟਰ ਵੰਦਨਾ ਸ਼ਿਵਾ ਹੁਣਾਂ ਦੇ ਮੁਤਾਬਕ ਉਹ ਆਇਲ ਤੇ ਸੀ, ਪੈਟਰੋਲੀਅਮ ਤੇ ਸੀ, ਬਾਕੀ ਰਿਸੋਰਸਸ ਤੇ ਸੀ। ਪਰ ਜੋ W T O ਦੇ ਵਿੱਚ ਹੋਇਆ, ਉਹ ਸਿੱਧਾ ਸਿੱਧਾ ਬਾਇਓਡਾਇਵਰਸਿਟੀ ਤੇ ਸੀ, ਜਾਂ ਅਸੀਂ ਕਹਿ ਸਕਦੇ ਹਾਂ ਜਲ ਤੇ ਸੀ, ਜ਼ਮੀਨ ਤੇ ਸੀ ਤੇ ਸਾਡੇ ਜਿਹੜੀ ਹੈ ਕਲਚਰਲ ਪੈਟਰਨ ਹੈ ਉਹਨਾਂ ਤੇ ਸੀ। ਜਦੋਂ ਵੀ W T O ਦੀਆਂ ਬਾਰੇ ਇਹ ਬਾਰ-ਬਾਰ ਕਿਹਾ ਜਾਂਦਾ ਹੈ ਕਿ ਇਹ ਐਂਟੀ ਡੈਮੋਕ੍ਰੈਟਿਕ ਇੰਸਟੀਟਿਊਸ਼ਨ ਹੈ, ਇਹ ਇਸ ਲਈ ਕਿਹਾ ਜਾਂਦਾ ਹੈ ਕਿ ਇਹਨਾਂ ਨੇ ਦੇਸ਼ਾਂ ਦੀ ਜਿਹੜੀ ਇੰਟਰਨਲ ਇਕਨੋਮਿਕ ਸੈਟਅਪ ਸੀ, ਉੱਥੇ ਦੀਆਂ ਨੀਤੀਆਂ ਸੀ, ਉੱਥੇ ਦੇ ਕਾਨੂੰਨ ਸੀਗੇ, ਉਹਨਾਂ ਨੂੰ ਚੇਂਜ ਕਰਨ ਦੇ ਲਈ, ਉਹਨਾਂ ਨੂੰ ਰੀਫਰੇਮ ਕਰਨ ਦੇ ਲਈ, ਵਿਸ਼ਵ ਦੀ ਮੰਡੀ ਦੇ ਅਨੁਸਾਰ ਰੀਫਰੇਮ ਕਰਨ ਦੇ ਲਈ ਵਿਕਾਸਸ਼ੀਲ ਦੇਸ਼ਾਂ ਤੇ ਦਬਾਅ ਪਾਇਆ। ਪਰ ਅਸੀਂ ਜਿਹੜੀ ਅੱਜ ਗੱਲ ਕਰਾਂਗੇ, ਉਹ ਕਰਾਂਗੇ ਖੇਤੀਬਾੜੀ ਦੇ ਸੈਕਟਰ ਤੇ, ਕਿ ਉਹ ਕਿਹੜੇ-ਕਿਹੜੇ ਅਗਰੀਮੈਂਟ ਹੈ, ਉਹ ਕਿਹੜੀਆਂ-ਕਿਹੜੀਆਂ ਜਿਹੜੀਆਂ ਸਬਸਿਡੀਜ਼ ਦੇ ਨਾਲ ਜੁੜੀਆਂ ਹੋਈਆਂ ਕਲੌਜ਼ਸ ਤੇ ਸਬ ਕਲੌਜ਼ਸ ਹੈ, ਜਿਨ੍ਹਾਂ ਨੇ ਡਿਵੈਲਪਿੰਗ ਕੰਟਰੀਜ਼ ਦੀਆਂ ਸਰਕਾਰਾਂ ਨੂੰ ਇਸ ਹੱਦ ਤੱਕ ਮਜਬੂਰ ਕਰ ਦਿੱਤਾ ਕਿ ਉਹਨਾਂ ਦੇ ਦੇਸ਼ ਦੀਆਂ ਜਿਹੜੀਆਂ ਸਮੱਸਿਆਵਾਂ ਆ, ਉੱਥੇ ਦੇ ਜਿਹੜੇ ਨਾਗਰਿਕਾਂ ਦੇ ਮੁੱਦੇ ਹੈ, ਚੁਣੌਤੀਆਂ ਆ, ਉਹਨਾਂ ਤੇ W T O ਦੀਆਂ ਜਿਹੜੀਆਂ ਨੀਤੀਆਂ ਆ ਉਹ ਭਾਰੂ ਹੋ ਗਈਆਂ। ਬੜੇ ਹੀ ਸੰਖੇਪ ਜਿਹੇ ਤਰੀਕੇ ਦੇ ਨਾਲ ਜਿਹੜਾ ਐਗਰੀਮੈਂਟ ਔਨ Agriculture ਹੈ, ਇਹ World Trade Organization ਦੀ ਇਸ ਤਰੀਕੇ ਦੀ ਸੰਧੀ ਹੈ। ਇਹਨੂੰ ਇਹਨਾਂ ਨੇ ਹੋਰ ਜਿਹੜਾ ਗੁੰਝਲਦਾਰ ਬਣਾਇਆ, ਸਬਸਿਡੀਜ਼ ਦੇ ਨਾਲ ਰਿਲੇਟਡ ਅਲੱਗ-ਅਲੱਗ ਉਹਦੀ ਕਲਾਸੀਫਿਕੇਸ਼ਨ ਕਰਕੇ ਜੀ। ਇੱਕ ਗ੍ਰੀਨ ਬਾਕਸ ਹੋਏਗਾ, ਇਹ ਵੀ ਤੁਹਾਡੀ ਸਕਰੀਨ ਤੇ ਆ, ਇੱਕ ਗ੍ਰੀਨ ਬਾਕਸ ਹੋਏਗਾ, ਇੱਕ ਅੰਬਰ ਬਾਕਸ ਹੋਏਗਾ, ਇੱਕ ਬਲੂ ਬਾਕਸ ਹੋਏਗਾ। ਗ੍ਰੀਨ ਬਾਕਸ ਦੇ ਜਿਹੜਾ ਹਰਾ ਬਕਸਾ ਆ, ਉਹਦੇ ਅੰਤਰਗਤ ਜੋ ਵੀ ਲਿਖਿਆ ਗਿਆ ਆ, ਉਹਦਾ W T O ਜਿਹੜਾ ਆ ਉਹ ਪਰਮਿਟ ਕਰਦਾ ਹੈ ਕਿ ਇਹ ਜਿਹੜੀਆਂ ਸਬਸਿਡੀਜ਼ ਹੈ, ਇਹ ਜਿਹੜਾ ਵਪਾਰ ਹੈ, ਉਹਨੂੰ ਡਿਸਟੋਰਟ ਨਹੀਂ ਕਰਦੀਆਂ ਹੈਗੀਆਂ।
ਇਹਨਾਂ ਸਬਸਿਡੀਜ਼ ਇਹ ਕਿਸੇ ਵੀ ਲਿਮਿਟ ਤੱਕ ਹੋ ਸਕਦੀਆਂ, ਪੰਜ ਪਰਸੈਂਟ, ਸੱਤ ਪਰਸੈਂਟ, ਦਸ ਪਰਸੈਂਟ। ਉਹ ਜਿਹੜੇ ਵੀ ਕੰਸਰਨਡ ਦੇਸ਼ ਹੈ, ਉਹ ਇਹਦੇ ਬਾਰੇ ਡਿਸਾਈਡ ਕਰ ਸਕਦੇ ਆ। ਇਹਨਾਂ ਦੇ ਵਿੱਚ ਹੀ ਸਿੱਧੀ ਫਾਈਨੈਂਸ਼ੀਅਲ ਅਸਿਸਟੈਂਸ ਦੀ ਸਪੋਰਟ ਦੀ ਗੱਲ ਕੀਤੀ ਗਈ ਹੈ ਕਿ ਡਾਇਰੈਕਟ ਬੈਨੀਫਿਟ ਕਿਸਾਨਾਂ ਨੂੰ ਦਿੱਤਾ ਜਾ ਸਕਦਾ ਹੈ ਤੇ ਹੋਰ ਵੀ ਇਨਵਾਇਰਨਮੈਂਟ ਨਾਲ ਰਿਲੇਟਡ ਜਿਹੜੀਆਂ ਪ੍ਰੋਵੀਜ਼ਨਸ ਦਿੱਤੀਆਂ ਗਈਆਂ। ਇਸੇ ਤਰੀਕੇ ਦੇ ਨਾਲ ਅਗਲਾ ਜਿਹੜਾ ਬਾਕਸ ਤੁਸੀਂ ਦੇਖ ਰਹੇ ਹੋ, ਉਹ ਅੰਬਰ ਬਾਕਸ ਹੈ। ਇਹਦੇ ਵਿੱਚ ਜਿਹੜੀਆਂ ਕੁਛ ਇੱਕ ਕੰਡੀਸ਼ਨਸ ਦਿੱਤੀਆਂ ਗਈਆਂ ਸਬਸਿਡੀਜ਼ ਨਾਲ ਰਿਲੇਟਡ, ਚਾਹੇ ਉਹ ਖਾਦ ਦੀ ਹੈ, ਸੀਡ ਦੀ ਹੈ, ਇਲੈਕਟ੍ਰਿਸਿਟੀ ਹੈ, ਉਹਨਾਂ ਨੂੰ ਘਟਾਉਣ ਦੀ ਗੱਲ ਕੀਤੀ ਗਈ ਹੈ ਤੇ ਇੱਕ ਕੈਪਿੰਗ ਲਾ ਦਿੱਤੀ ਗਈ। ਕੈਪਿੰਗ ਤੋਂ ਭਾਵ ਹੈਗਾ ਆ ਕਿ ਉਸ ਪਰਸੈਂਟੇਜ ਤੋਂ ਜ਼ਿਆਦਾ ਜਿਹੜੀ ਹੈ ਕੋਈ ਵੀ ਦੇਸ਼ ਸਬਸਿਡੀਜ਼ ਨਹੀਂ ਦੇ ਸਕਦਾ ਹੈਗਾ। ਇਦਾਂ ਹੀ ਇੱਕ ਬਲੂ ਬਾਕਸ ਹੈ। ਜੇ ਅਸੀਂ ਇਹਦੀ ਕਲਾਸੀਫਿਕੇਸ਼ਨ ਨੂੰ ਦੇਖੀਏ ਤੇ ਦੇਖਣ ਨੂੰ ਲੱਗਦਾ ਹੈ ਕਿ ਜੀ ਬੜਾ ਕਲੀਅਰ ਕੱਟ ਪੈਟਰਨ ਹੈ। ਉਸ ਕਲੀਅਰ ਕੱਟ ਰੂਲਸ ਤੇ ਰੈਗੂਲੇਸ਼ਨ ਹੈ, ਉਹ ਸਾਰੀਆਂ ਦੇਸ਼ ਜਿਹੜੇ ਹੈ ਉਹਨਾਂ ਦੇ ਲਈ ਸੇਮ ਹੋਣਗੇ। ਇਸ ਲਈ ਸਾਰੇ ਦੇਸ਼ਾਂ ਨੂੰ ਇੱਕੋ ਤਰ੍ਹਾਂ ਦੇ ਜਿਹੜੇ ਰੂਲਸ ਐਂਡ ਰੈਗੂਲੇਸ਼ਨਸ ਹੈ, ਉਹਨਾਂ ਦੇ ਮੁਤਾਬਕ ਹੀ ਆਪਣੀਆਂ ਨੀਤੀਆਂ ਬਣਾਉਣੀਆਂ ਪੈਣਗੀਆਂ। ਪਰ ਜੇ ਤੁਸੀਂ ਡੇਟਾ ਦੇਖੋ, ਜੇ ਤੁਸੀਂ ਪੂਰੇ ਦੇ ਪੂਰੇ ਅੰਕੜੇ ਦੇਖੋ, ਤੇ ਉੱਥੇ ਪਤਾ ਲੱਗਦਾ ਹੈ ਕਿ ਕਿਵੇਂ ਇਹਨਾਂ ਬਾਕਸਸ ਦੇ ਵਿੱਚ ਤੇ ਸਬ ਕਲੌਜ਼ਸ ਦੇ ਵਿੱਚ ਬਦਲਾਵ ਜਿਹੜੇ ਹੈ, ਜਿਹੜੀ ਲਿਖੇ ਗਈਆਂ ਚੀਜ਼ਾਂ ਆ, ਉਹ America, Australia, European Union, Canada ਉਹਨਾਂ ਨੂੰ ਕਿੰਨੀ ਜ਼ਿਆਦਾ ਸਕੋਪ ਦਿੰਦਾ ਆ ਆਪਣੇ ਦੇਸ਼ ਦੇ ਕਿਸਾਨਾਂ ਨੂੰ ਸਬਸਿਡੀ ਦੇਣ ਦੇ ਲਈ। W T O ਦੀ ਜਿਹੜੀ A M S entitlement ਹੈ, ਉਹ Canada, U S A, European Union, Australia ਨੂੰ ਇਸ ਗੱਲ ਦੀ ਪਰਮਿਸ਼ਨ ਦਿੰਦੀ ਹੈ ਕਿ ਉਹ ਆਪਣੇ ਕਿਸਾਨਾਂ ਨੂੰ ਜਿਹੜੀ ਹੈ ਉਹ ਜ਼ਿਆਦਾ ਸਪੋਰਟ ਦੇ ਸਕਦੇ ਆ। ਤੇ ਜਦੋਂ ਅਸੀਂ ਨੰਬਰਾਂ ਦਾ ਮੁਲਾਂਕਣ ਕਰੀਏ, ਜਿਸ ਤਰੀਕੇ ਨਾਲ Centre for World Trade Organization Study, Indian Institute of Foreign Trade ਦੇ ਐਨਾਲਿਸਿਸ ਦੇ ਮੁਤਾਬਕ, ਬਿਜ਼ਨਸ ਲਾਈਨ ਦੇ ਵਿੱਚ ਵੀ ਇਸ ਦਾ ਐਨਾਲਿਸਿਸ ਕੀਤਾ ਗਿਆ, ਉੱਥੋਂ ਪਤਾ ਲੱਗਦਾ ਹੈ ਕਿ ਜਿਹੜਾ ਅਮਰੀਕਾ ਦਾ ਕਿਸਾਨ ਹੈ, ਉਹਨੂੰ ਜਿਹੜੀ ਸਾਲ ਦੀ ਸਪੋਰਟ ਮਿਲਦੀ ਹੈ, ਉਹ ਹੈਗੀ ਹੈ ਸੱਤ ਹਜ਼ਾਰ ਦੋ ਸੌ ਤਰਵੰਜਾ ਡਾਲਰ। ਯੂਰੋਪੀਅਨ ਯੂਨੀਅਨ ਦੇ ਕਿਸਾਨ ਨੂੰ ਮਿਲਦੀ ਹੈ ਇੱਕ ਹਜ਼ਾਰ ਅਠਾਹਠ ਡਾਲਰ ਤੇ ਭਾਰਤ ਦੇ ਕਿਸਾਨ ਨੂੰ ਮਿਲਦੀ ਹੈ ਸਿਰਫ ਸਿਰਫ ਉਣਤਾਲੀ ਡਾਲਰ। ਜੇ ਅਸੀਂ ਇਹ ਸਾਰੇ ਬਕਸੇ, ਹਰਾ ਬਕਸਾ ਜਿਹਨੂੰ ਗ੍ਰੀਨ ਬਾਕਸ ਕਿਹਾ ਜਾਂਦਾ ਹੈ, ਅੰਬਰ ਬਾਕਸ ਕਿਹਾ ਜਾਂਦਾ ਹੈ ਤੇ ਤੀਸਰਾ ਜਿਹੜਾ ਬਕਸਾ ਹੈ, ਇਹਨਾਂ ਜੇ ਸਾਰਿਆਂ ਨੂੰ green box, amber box, green box ਦੀਆਂ ਜੇ ਸਬਸਿਡੀਜ਼ ਨੂੰ ਮਿਲਾ ਲਿਆ ਜਾਏ ਤੇ ਉਸ ਤੋਂ ਵੀ ਜ਼ਿਆਦਾ ਜਿਹੜੇ ਅੰਕੜੇ ਹੈ ਉਹ ਸਾਡੇ ਸਾਹਮਣੇ ਆਉਂਦੇ ਹੈ ਕਿ ਅਮਰੀਕਾ ਦੇ ਵਿੱਚ ਇਕਾਹਠ ਹਜ਼ਾਰ ਦੋ ਸੌ ਛਿਆਸੀ ਡਾਲਰ ਦੋ ਹਜ਼ਾਰ ਸੋਲਾਂ ਦੇ ਵਿੱਚ ਇੱਕ ਕਿਸਾਨ ਨੂੰ ਸਪੋਰਟ ਮਿਲੀ ਹੈ, ਇਕਾਹਠ ਹਜ਼ਾਰ ਦੋ ਸੌ ਛਿਆਸੀ ਡਾਲਰ। ਕੈਨੇਡਾ ਦੇ ਵਿੱਚ ਤੇਰਾਂ ਹਜ਼ਾਰ ਦਸ ਡਾਲਰ ਇੱਕ ਕਿਸਾਨ ਨੂੰ ਸਪੋਰਟ ਮਿਲੀ ਹੈ, ਜੇ ਅਸੀਂ ਤਿੰਨੇ ਬਕਸਿਆਂ ਨੂੰ ਇਕੱਠਾ ਕਰ ਦਈਏ। ਯੂਰੋਪੀਅਨ ਯੂਨੀਅਨ ਦੇ ਵਿੱਚ ਅੱਠ ਹਜ਼ਾਰ ਪੰਜ ਸੌ ਅਠਾਸੀ ਡਾਲਰ ਤੇ ਭਾਰਤ ਦੇ ਕਿਸਾਨਾਂ ਨੂੰ, ਇਹ ਦੋ ਹਜ਼ਾਰ ਅਠਾਰਾਂ ਉੱਨੀ ਤੱਕ ਦਾ ਡੇਟਾ ਹੈ, ਦੋ ਸੌ ਬਿਆਸੀ ਡਾਲਰ। ਹੁਣ ਤੁਸੀਂ ਸਰਕਾਰਾਂ ਵੱਲੋਂ ਦਿੱਤੀ ਗਈ ਸਪੋਰਟ ਦਾ ਜਿਹੜਾ ਆ ਉਹ ਕੰਪੈਰੀਜ਼ਨ ਕਰ ਸਕਦੇ ਹੋ ਕਿ ਅਮਰੀਕਾ ਦੇ ਵਿੱਚ ਇਕਾਹਠ ਹਜ਼ਾਰ ਡਾਲਰ ਦੇ ਕਰੀਬ ਹੈ ਤੇ ਭਾਰਤ ਦੇ ਵਿੱਚ ਦੋ ਸੌ ਬਿਆਸੀ ਡਾਲਰ ਦੇ ਕਰੀਬ ਹੈ। ਇਹ ਜਿਹੜਾ ਫਰਕ ਹੈ, ਇਹ ਕੋਈ ਇੱਕ, ਦੋ, ਦਸ ਜਾਂ ਸੌ ਡਾਲਰਸ ਦਾ ਨਹੀਂ ਹੈਗਾ, ਹਜ਼ਾਰਾਂ ਡਾਲਰਸ ਦਾ ਹੈ। ਇਹ ਜਿਹੜਾ ਨਿਯਮਾਂ ਦੇ ਵਿੱਚ ਸ਼ੁਰੂ ਤੋਂ ਹੀ ਇਸ ਤਰੀਕੇ ਦੀਆਂ ਕਲੌਜ਼ਸ ਰੱਖਣੀਆਂ ਤੇ ਜਿਹੜੀ ਅਮਰੀਕਨ ਫਾਰਮਿੰਗ ਇੰਡਸਟਰੀ ਹੈ, ਉਹਦੇ ਬਾਰੇ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਉੱਥੇ ਛੋਟੇ ਫਾਰਮ ਕਿਸਾਨ ਉੱਥੇ ਵੀ ਘੱਟ ਹੈ, ਪੂਰੇ ਦੇ ਪੂਰੇ ਉਹ ਐਗਰੀ ਬਿਜ਼ਨਸ ਵੱਡੇ ਕਾਰਪੋਰੇਟ ਘਰਾਣਿਆਂ ਨੇ ਉਹ ਜਿਹੜੇ ਹੈ ਉਹਨਾਂ ਦੀਆਂ ਲੈਂਡ ਹੋਲਡਿੰਗ ਉੱਥੇ ਜ਼ਿਆਦਾ ਹੈ। ਤੇ ਜਦੋਂ ਅਸੀਂ ਸਬਸਿਡੀਜ਼ ਦੀ ਗੱਲ ਕਰਦੇ ਹਾਂ, ਚਾਹੇ ਉਹ ਸੀਡ ਦੀ ਹੈ, ਚਾਹੇ ਉਹ ਇਨਸੈਕਟੀਸਾਈਡ ਦੀ ਹੈ, ਚਾਹੇ ਉਹ ਫਰਟੀਲਾਈਜ਼ਰ ਦੀ ਹੈ, ਤੇ ਉਦੋਂ ਭਾਰਤ ਤੇ ਸਵਾਲ ਚੁੱਕੇ ਜਾਂਦੇ ਆ W T O ਦੀਆਂ ਮੀਟਿੰਗਸ ਦੇ ਵਿੱਚ। ਇਹ ਬਹੁਤ ਹੀ ਕਲੀਅਰ ਹੈ ਕਿ W T O ਦੇ ਜਿਹੜੇ ਨਿਯਮ ਹੈ, ਚਾਹੇ ਆਰਥਕ ਆਰਥਰ ਡੰਕਲ ਹੁਣੀ ਹੋਣ ਜਿਨ੍ਹਾਂ ਨੇ ਇਹਦਾ ਡਰਾਫਟ ਬਣਾਇਆ, ਚਾਹੇ ਮੌਨਸੈਂਟੋ ਵਰਗੀਆਂ ਕੰਪਨੀਆਂ ਹੋਣ, ਚਾਹੇ ਹੋਰ ਜਿਹੜੀਆਂ ਆ ਕੰਪਨੀਆਂ ਹੋਣ, ਚਾਹੇ ਫਾਰਮਾਸਿਊਟੀਕਲ ਕੰਪਨੀਆਂ ਹੋਣ, ਕਿਉਂਕਿ ਪੇਟੈਂਟ ਨਾਲ ਰਿਲੇਟਡ, ਜਿਨ੍ਹਾਂ ਬਾਰੇ ਅੱਜ ਅਸੀਂ ਜ਼ਿਆਦਾ ਗੱਲ ਨਹੀਂ ਕਰ ਰਹੇ ਹੈਗੇ, ਇੰਟੈਲੈਕਚੁਅਲ ਪ੍ਰਾਪਰਟੀ ਰਾਈਟਸ ਨਾਲ ਰਿਲੇਟਡ ਜਿੰਨੇ ਵੀ ਕਾਨੂੰਨ ਬਣੇ ਆ, ਉਹ ਉੱਥੇ ਦੀਆਂ ਮਲਟੀ ਨੈਸ਼ਨਲ ਕਾਰਪੋਰੇਸ਼ਨ, ਦੁਨੀਆ ਦੀਆਂ ਵੱਡੇ ਜਿਹੜੇ ਕਾਰਪੋਰੇਟ ਘਰਾਣੇ ਆ, ਉਹਨਾਂ ਦੇ ਅਨੁਸਾਰ ਹੀ ਬਣਾਏ ਗਏ ਆ ਵੀ ਕਿਹੜੀ ਚੀਜ਼, ਕਿਹੜਾ ਬੀਜ ਤੁਸੀਂ ਬੀਜਣਾ ਹੈ, ਇਹ ਵੀ ਉਹ ਅਦਾਰੇ ਡਿਸਾਈਡ ਕਰਨਗੇ। ਕਿਸ ਤਰੀਕੇ ਦੇ ਇਨਸੈਕਟ ਇਨਸੈਕਟੀਸਾਈਡ ਤੁਸੀਂ ਵਰਤਨੇ ਹੈ, ਉਹ ਵੀ ਉਹੀ ਡਿਸਾਈਡ ਕਰਨਗੇ। ਤੇ ਸਾਨੂੰ ਜਿਹੜੇ ਬੀਜ ਹੈ G M O ਦੇ ਅੰਡਰ, ਜੈਨੇਟਿਕ ਮੋਡੀਫਾਈਡ ਕ੍ਰੌਪਸ ਦੇ ਨਾਂ ਦੇ ਅੰਡਰ ਭਾਰਤ ਵਰਗੇ ਦੇਸ਼ਾਂ ਦੇ ਵਿੱਚ ਦਿੱਤੇ ਜਾਣਗੇ, ਇਹ ਵੀ ਉਹੀ ਡਿਸਾਈਡ ਕਰਨਗੇ। ਉਹ ਖੇਤਰ ਜਿੱਥੇ ਖੇਤੀ, ਚਾਹੇ ਉਹ ਭਾਰਤ ਹੈ, ਚਾਹੇ ਉਹ ਚੀਨ ਹੈ, ਚਾਹੇ ਉਹ ਈਰਾਨ ਹੈ, ਜਿੱਥੇ ਖੇਤੀ ਹਜ਼ਾਰਾਂ ਸਾਲ ਦੀ ਸੱਭਿਅਤਾ ਤੋਂ ਹੋ ਰਹੀ ਸੀਗੀ, ਜਿੱਥੇ ਇਸ ਤਰੀਕੇ ਦੇ ਬੀਜ ਬਣੇ ਬਣੇ ਸੀ ਕਿ ਜਿੱਥੇ ਉਦੋਂ ਕੋਈ ਮਲਟੀ ਕਾਰਪੋਰੇਸ਼ਨ ਆਰਗੇਨਾਈਜੇਸ਼ਨ ਨੇ ਕੋਈ ਰਿਸਰਚ ਨਹੀਂ ਸੀ ਕੀਤੀ, ਕੋਈ ਬਾਇਓਟੈਕਨੋਲੋਜੀ ਜਿਹੜੀਆਂ ਆਰਗੇਨਾਈਜੇਸ਼ਨ ਹੈ ਉਹਨਾਂ ਨੇ ਰਿਸਰਚ ਨਹੀਂ ਸੀ ਕੀਤੀ। ਜਿਸ ਤਰੀਕੇ ਦਾ ਵੀ ਖਿੱਤਾ ਸੀਗਾ, ਉੱਥੇ ਦੇ ਸਾਡੇ ਪੂਰਵਜਾਂ ਨੇ ਉਸ ਖਿੱਤੇ ਦੀਆਂ ਕਲਾਈਮੇਟ ਕੰਡੀਸ਼ਨਸ ਦੇ ਅਕੋਰਡਿੰਗਲੀ ਬੀਜ ਬਣਾਏ ਸੀਗੇ, ਤੇ ਜਿਹੜੇ ਸੀਡ ਹੈ, ਜਿਹੜੇ ਬੀਜ ਹੈ, ਉਹ ਭਾਰਤ ਦੀ ਤੇ ਹੋਰ ਦੇਸ਼ਾਂ ਦੀ ਆਪਣੀ ਵਿਰਾਸਤ ਹੈ ਜਿਹੜੀ ਹਜ਼ਾਰਾਂ ਸਾਲਾਂ ਤੋਂ ਉਹਨਾਂ ਨੇ ਕਮਾਈ ਹੈ। ਉਹ ਬੀਜਾਂ ਤੇ ਜਿਹੜਾ ਹੁਣ ਪੇਟੈਂਟ ਹੈ, ਉਹ ਜਿਹੜੇ ਸੀਡ ਪੇਟੈਂਟ ਦੀ ਗੱਲ ਹੋ ਰਹੀ ਹੈ, ਉਹ ਸਿੱਧਾ ਸਿੱਧਾ ਮਲਟੀਨੈਸ਼ਨਲ ਕਾਰਪੋਰੇਸ਼ਨਸ ਜਿਹੜੀਆਂ ਆ ਉਹ ਕਿਸ ਤਰੀਕੇ ਨਾਲ ਡਿਕਟੇਟ ਕਰਨਗੀਆਂ ਕਿ ਖੇਤੀ ਕਿਵੇਂ ਕਰਨੀ ਹੈ, ਕਿਹੜੇ ਬੀਜ ਨਾਲ ਕਰਨੀ ਹੈ, ਕਿਹੜੇ ਇਨਸੈਕਟੀਸਾਈਡ ਨਾਲ ਕਰਨੀ ਹੈ, ਉਹਨਾਂ ਦੇ ਆਪਣੇ ਬਿਜ਼ਨਸ ਇੰਟਰਸਟ ਦੇ ਅਕੋਰਡਿੰਗਲੀ ਹੈ। ਤੇ ਸਾਨੂੰ ਇਹ ਸਾਰੀ ਜਿਹੜੀ ਗੇਮ ਹੈ W T O ਦੀ ਤੇ ਵੱਡੀਆਂ ਮਲਟੀਨੈਸ਼ਨਲ ਕਾਰਪੋਰੇਸ਼ਨਸ ਦੀ, ਉਹਨਾਂ ਦੀ ਇੰਟਰਲਿੰਕੇਜ ਹੈ, ਉਹਨੂੰ ਸਮਝਣ ਦੀ ਲੋੜ ਹੈ। ਤੇ ਭਾਰਤ ਨੇ ਤੇ ਹੋਰ ਜਿਹੜੇ ਡਿਵੈਲਪਿੰਗ ਕੰਟਰੀਜ਼ ਹੈ, ਚਾਹੇ ਇੰਡੋਨੇਸ਼ੀਆ ਹੈ, ਚਾਹੇ ਉਹ ਫਿਲੀਪੀਨਸ ਹੈ, ਚਾਹੇ ਹੋਰ ਕੰਟਰੀਜ਼ ਹੈ, ਚਾਹੇ ਉਹ ਬ੍ਰਾਜ਼ੀਲ ਵੀ ਹੈਗਾ, ਉਹ ਕਿਸ ਤਰੀਕੇ ਦੇ ਨਾਲ ਹੁਣ ਇਹਨਾਂ ਦੇ ਪੇਟੈਂਟ ਦੇ ਨਾਲ ਇਹਨਾਂ ਦੇ ਜਿਹੜੇ ਇੰਟੈਲੈਕਚੁਅਲ ਪ੍ਰਾਪਰਟੀ ਰਾਈਟਸ ਹੈ, ਚਾਹੇ ਉਹ ਬਾਇਓਡਾਇਵਰਸਿਟੀ ਨਾਲ ਰਿਲੇਟਡ ਹੈ, ਉਹਨਾਂ ਦੇ ਨਾਲ ਉਹਨਾਂ ਦੀ ਲੀਗਲ ਤੌਰ ਤੇ ਕਿੰਨੀ ਖਿੱਚਾਤਣੀ ਚੱਲ ਰਹੀ ਹੈ, ਸਾਨੂੰ ਇਸ ਬਾਰੇ ਵੀ ਪਤਾ ਹੋਣਾ ਚਾਹੀਦਾ ਹੈ। ਜਿਹੜਾ W T O ਹੈ, ਉਹਨੇ ਜਦੋਂ ਗਲੋਬਲਾਈਜੇਸ਼ਨ ਦੀ ਗੱਲ ਕੀਤੀ, ਜਦੋਂ ਵਿਸ਼ਵੀਕਰਨ ਦੀ ਗੱਲ ਕੀਤੀ, ਤੇ ਉਹਦੇ ਵਿੱਚ ਸਸਟੇਨੇਬਲ Agriculture, ਦੇਸ਼ਾਂ ਦੇ ਜਿਹੜੇ ਨੈਚੁਰਲ ਰਿਸੋਰਸਸ, ਉੱਥੇ ਦੀ ਜਿਹੜੀ ਬਾਇਓਡਾਇਵਰਸਿਟੀ, ਹਰ ਇੱਕ ਦੇਸ਼ ਦੇ ਸਮਾਜਿਕ ਤੇ ਜਿਹੜੀਆਂ ਆਰਥਿਕ ਸਮੱਸਿਆਵਾਂ ਆ, ਉਹਨਾਂ ਦੀਆਂ ਚੁਣੌਤੀਆਂ ਆ, ਉਹਨਾਂ ਦੇ ਜਿਹੜੇ ਮੁੱਦੇ ਆ, ਉਹਨਾਂ ਨੂੰ ਬਿਲਕੁਲ ਨਕਾਰ ਦਿੱਤਾ। ਇੱਕ ਇੱਕ ਤਰੀਕੇ ਦਾ ਰੂਲ ਬਣਾਇਆ ਗਿਆ ਜਿਹੜਾ ਫਿਟ ਫॉर ਆਲ ਹੈ। ਏਸ਼ੀਆ ਤੇ ਅਫਰੀਕਨ ਕੰਟਰੀਜ਼ ਜਿਹੜੇ ਬਹੁਤ ਦੇਰ ਤੱਕ ਬਸਵੀ ਬਸਤੀਵਾਦ ਦੇ ਕੰਟਰੋਲ ਦੇ ਅੰਡਰ ਰਹੇ, ਉਹਨਾਂ ਦੀਆਂ ਆਪਣੀਆਂ ਸਮੱਸਿਆਵਾਂ ਆ, ਉਹਨਾਂ ਦੀਆਂ ਆਪਣੀਆਂ ਸਮਾਜਿਕ ਸਮੱਸਿਆਵਾਂ ਆ, ਕਿਤੇ ਜਾਤ ਨਾਲ ਰਿਲੇਟਡ ਆ, ਧਰਮ ਦੇ ਨਾਲ ਹੈ, ਭਾਸ਼ਾ ਦੇ ਨਾਲ ਹੈ, ਬਹੁਤ ਸਾਰੀਆਂ ਇਨਇਕੁਇਟੀਜ਼ ਹੈਗੀਆਂ ਆ। ਇਹ ਜਿਹਨੂੰ ਟ੍ਰੇਡ ਫੇਅਰਨੈਸ ਦਾ ਨਾਂ ਦਿੱਤਾ ਗਿਆ, ਉਹਨੇ ਤਾਂ ਗਰੀਬ ਤੇ ਅਮੀਰ ਮੁਲਕਾਂ ਦਾ ਪਾੜਾ ਜਿਹੜਾ ਆ ਉਹਨੂੰ ਹੋਰ ਵਧਾ ਦਿੱਤਾ। ਇੱਥੋਂ ਤੱਕ ਕਿ W T O ਦੇ ਵਿੱਚ ਵਾਟਰ ਨੂੰ ਵੀ ਇੱਕ ਕਮੋਡਿਟੀ ਮੰਨਿਆ ਗਿਆ, ਪਾਣੀ ਨੂੰ ਵੀ ਇੱਕ ਕਮੋਡਿਟੀ ਮੰਨਿਆ ਗਿਆ। ਦਸ ਹਜ਼ਾਰ ਸਾਲ ਦੀ ਮਨੁੱਖੀ ਸੱਭਿਅਤਾ ਦੇ ਵਿੱਚ ਜਿਹੜਾ ਪਾਣੀ ਹੈ ਉਹ ਮਿਲ ਰਿਹਾ ਸੀ ਲੋਕਾਂ ਨੂੰ, ਉਹਨਾਂ ਨੇ ਉਹਨੂੰ ਇੱਕ ਟ੍ਰੇਡੇਬਲ ਕਮੋਡਿਟੀ ਬਣਾ ਲਿਆ। ਬੋਲੀਵੀਆ ਦੇ ਵਿੱਚ ਜਿਹੜੀ ਪਾਣੀ ਦੇ ਲਈ ਵਾਰ ਹੋਈ ਹੈ, ਪਾਣੀ ਦੀ ਐਕਸੈਸ ਲਈ ਲੋਕਾਂ ਨੇ ਵਿਰੋਧ ਕੀਤਾ, ਉਹ ਸਾਡੇ ਸਾਹਮਣੇ ਹੈ। ਸੋਮਾਲੀਆ, ਰਵਾਂਡਾ ਦੇ ਵਿੱਚ ਜਿਹੜਾ ਕ੍ਰਾਈਸਿਸ ਹੋਇਆ, ਉਹ ਵੀ ਸਾਡੇ ਸਾਹਮਣੇ ਹੈ। ਸਾਡੇ ਦੇਸ਼ ਦਾ ਕਿਉਂਕਿ ਖੇਤਰ ਵੱਡਾ ਹੈ, ਤੇ ਜੇ ਅਸੀਂ ਭਾਰਤ ਦੇ ਸੰਦਰਭ ਦੇ ਵਿੱਚ ਗੱਲ ਕਰੀਏ ਤੇ W T O ਦੀਆਂ ਨੀਤੀਆਂ ਤੋਂ ਬਾਅਦ, ਕਿਉਂਕਿ ਜਦੋਂ ਕਦੀ ਵੀ ਸਾਹਮਣੇ ਆਉਂਦਾ ਆ ਤੇ ਕਿਸਾਨੀ ਮਸਲਿਆਂ ਦੇ ਵਿੱਚ ਅਸੀਂ M S P ਦੀ ਹੀ ਜ਼ਿਆਦਾ ਗੱਲ ਕਰਦੇ ਹਾਂ, ਪਰ W T O ਦੇ ਅਗਰੀਮੈਂਟ ਤੋਂ ਬਾਅਦ ਭਾਰਤ ਜਿਹੜਾ ਕਾਟਨ ਦੇ ਵਿੱਚ ਬਹੁਤ ਵੱਡਾ ਐਕਸਪੋਰਟਰ ਸੀਗਾ, ਹੁਣ ਜਿਹੜਾ ਆ ਬਹੁਤ ਸਾਰੀਆਂ ਚੀਜ਼ਾਂ, ਚਾਹੇ ਉਹ ਦਾਲਾਂ ਆ, ਮਤਲਬ ਭਾਰਤ ਵਰਗੇ ਦੇਸ਼ ਦੇ ਵਿੱਚ ਅਸੀਂ ਦਾਲਾਂ ਦਾ ਇੰਪੋਰਟ ਕਰ ਰਹੇ ਹਾਂ, ਵੈਜੀਟੇਬਲ ਆਇਲ ਦਾ ਇੰਪੋਰਟ ਕਰ ਰਹੇ ਹਾਂ, ਕਾਟਨ ਤੇ ਕੀ ਹੋ ਗਿਆ, ਪੂਰੀ ਦੇ ਤਰੀਕੇ ਦੇ ਨਾਲ ਜਿਹੜੇ ਵਿਕਸਿਤ ਦੇਸ਼ ਹੈ ਉਹਨਾਂ ਦੀ ਮੋਨੋਪੋਲੀ ਹੋ ਗਈ ਹੈ। ਚਾਹੇ ਉਹ ਫਰੂਟ ਹੈ, ਚਾਹੇ ਉਹ ਸਬਜ਼ੀਆਂ ਆ, ਚਾਹੇ ਉਹ ਜਿਹੜੇ ਮਸਾਲੇ ਹੈ, ਉਹਨਾਂ ਦਾ ਵੀ ਹੁਣ ਇੰਪੋਰਟ ਹੋ ਰਿਹਾ ਹੈ। ਇਹ ਜਿਹੜੀਆਂ ਮਾਰਕੀਟ ਡਿਸਟੋਰਸ਼ਨਸ ਹੈ, ਇਹ ਇਕੱਲੀ Agriculture, ਹੁਣ ਗੱਲ ਇਹ ਹੈ ਕਿ ਅਸੀਂ ਇੱਥੇ ਸਮਝੀਏ ਜਦੋਂ ਇੰਪੋਰਟ ਦੀ ਗੱਲ ਹੋ ਰਹੀ ਹੈ ਕਿ ਜਦੋਂ ਦੇਸ਼ ਇੰਪੋਰਟ ਕਰਨਗੇ, ਤੁਹਾਡੀ ਸਕਰੀਨ ਤੇ ਮੈਂ ਉਹ ਡਾਟਾ ਰੱਖ ਰਹੀ ਹਾਂ ਕਿ ਦਾਲਾਂ ਦਾ ਇੰਪੋਰਟ ਕਿੰਨਾ ਵਧਿਆ ਆ, ਕਾਟਨ ਦਾ ਜਿਹੜਾ ਐਕਸਪੋਰਟ ਹੈ ਉਹ ਕਿੰਨਾ ਨੀਚੇ ਹੋਇਆ। ਇਹਨਾਂ ਦੇ ਬਸ ਗ੍ਰਾਫਸ ਤੋਂ ਅਸੀਂ ਇੱਕ ਗੱਲ ਸਮਝ ਲਈਏ ਕਿ ਇਹ ਜਿਹੜੇ ਫੈਸਲੇ ਹੋਏ ਆ, ਇਹ ਜਿਹੜੇ ਸਿਗਨੇਚਰਸ ਹੋਏ ਆ, ਇਹ ਖੇਤੀ ਸੈਕਟਰ ਨੂੰ ਸਾਲ ਦਰ ਸਾਲ, ਛੋਟੀ ਕਿਸਾਨੀ ਨੂੰ, ਇੱਥੋਂ ਤੱਕ ਕਿ ਜੇ ਖੇਤੀ ਸੈਕਟਰ ਹੈ ਤੇ ਭਾਰਤ ਦੀ ਆਰਥਿਕਤਾ ਨਾਲ ਵੀ ਜੁੜਿਆ ਹੋਇਆ ਹੈ, ਇਹ ਹੌਲੀ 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 ਉਹਨੂੰ ਨੀਚੇ ਵੱਲ ਲੈ ਕੇ ਜਾ ਰਹੇ ਹੈ। ਇੱਥੇ ਜਿਹੜੀ ਗਰੋਥ ਹੈ ਉਹ ਵੱਡੇ ਮਲਟੀਪਲ ਵੱਡੇ ਐਮ ਐਨ ਸੀ ਦੀ ਹੈ, ਉਹ ਜਿਹੜੀ ਗਰੋਥ ਹੈ ਉਹ ਕਿਸਾਨੀ ਦੀ ਨਹੀਂ ਹੈਗੀ। ਹੁਣ ਬਹੁਤ ਸੰਖੇਪ ਦੇ ਵਿੱਚ ਅਸੀਂ ਸਮਝੀਏ ਕਿ ਜਿਹੜਾ ਟ੍ਰਿਪਸ ਅਗਰੀਮੈਂਟ ਹੈ, Trade Related Aspects of Intellectual Property Right, ਇਹਨੇ ਕਿਸ ਤਰੀਕੇ ਦੇ ਨਾਲ ਦੇਸ਼ਾਂ ਦੀ ਬਾਇਓਡਾਇਵਰਸਿਟੀ ਨੂੰ, ਉੱਥੇ ਦੇ ਜਿਹੜੇ ਜੈਨੇਟਿਕ ਰਿਸੋਰਸਸ ਹੈ, ਉੱਥੇ ਦੀ ਜਿਹੜੀ ਕਿਸਾਨੀ ਹੈ, ਉਹਨੂੰ ਕਿਵੇਂ ਪ੍ਰਭਾਵਿਤ ਕੀਤਾ। ਜਿਹੜਾ ਪੇਟੈਂਟ ਹੈ, ਜਿਹੜੇ ਇੰਟੈਲੈਕਚੁਅਲ ਪ੍ਰਾਪਰਟੀ ਰਾਈਟਸ ਹੈ, ਜਿਹਨੂੰ ਅੱਜ ਕੱਲ੍ਹ ਉਹ ਪੇਟੈਂਟਸ ਦਾ ਨਾਮ ਦਿੱਤੇ ਜਾਂਦਾ ਹੈ, ਚਾਹੇ ਉਹ ਬੀਜ ਦੇ ਲਈ ਹੈ, ਚਾਹੇ ਉਹ ਦਵਾਈਆਂ ਦੇ ਲਈ ਹੈ, ਚਾਹੇ ਉਹ ਕਿਸੇ ਹੋਰ ਚੀਜ਼ ਦੇ ਲਈ ਹੈ। ਇੰਡੀਅਨ ਪੇਟੈਂਟ ਐਕਟ ਉੱਨੀ ਸੌ ਸੱਤਰ ਜਿਹੜਾ ਆ ਉਹ ਅਲਾਉ ਨਹੀਂ ਸੀ ਕਰਦਾ Agriculture ਦੇ ਖੇਤਰ ਦੇ ਵਿੱਚ ਪੇਟੈਂਟਸ ਨੂੰ ਫਾਰਮਾਸਿਊਟੀਕਲਸ ਦੇ ਅੰਡਰ, ਪਰ W T O ਦੇ ਅਗਰੀਮੈਂਟ ਦੇ ਹੇਠ ਇਹ ਹੁਣ ਸਾਰੀਆਂ ਚੀਜ਼ਾਂ ਦੇ ਜਿਹੜੇ ਪੇਟੈਂਟ ਹੈ ਉਹ ਅਲਾਉ ਕੀਤੇ ਜਾਂਦੇ ਆ। ਤੇ ਇਹ ਇੱਥੇ ਖਤਮ ਨਹੀਂ ਹੁੰਦੇ, ਉਹਨਾਂ ਨੂੰ ਮਾਰਕੀਟਿੰਗ ਦੇ ਵੀ ਅਧਿਕਾਰ ਮਿਲਦੇ ਆ, ਉਹਨਾਂ ਨੂੰ ਆਪਣੇ ਜਿਹੜੇ ਪ੍ਰੋਡਕਟਸ ਦੇ ਪੇਟੈਂਟਸ ਹੈ ਉਹਨਾਂ ਨੂੰ ਕਿਵੇਂ ਉਹਨਾਂ ਨੇ ਵੇਚਣਾ ਆ, ਇਸ ਚੀਜ਼ ਦੇ ਵੀ ਅਧਿਕਾਰ ਮਿਲਦੇ ਆ। ਤੇ ਇਸੇ ਤਰੀਕੇ ਦੇ ਨਾਲ ਜਿਹੜਾ ਆਰਟੀਕਲ ਸੱਤਰ ਪੁਆਇੰਟ ਨੌਂ ਹੈ, ਇਹਨੂੰ ਜੇ ਤੁਸੀਂ ਧਿਆਨ ਨਾਲ ਦੇਖੋ ਤਾਂ ਐਕਸਕਲੂਸਿਵ ਮਾਰਕੀਟਿੰਗ ਰਾਈਟਸ ਹੈਗੇ ਆ। ਤੇ ਐਕਸਕਲੂਸਿਵ ਮਾਰਕੀਟਿੰਗ ਰਾਈਟਸ ਜਦੋਂ ਮਿਲ ਜਾਂਦੇ ਆ ਤੇ ਸਾਡੇ ਕੋਲ ਇਸ ਤਰੀਕੇ ਦੇ ਕੇਸਿਸ ਹੈ ਜਿਨ੍ਹਾਂ ਡਾਕਟਰ ਵੰਦਨਾ ਸ਼ਿਵਾ ਹੁਣਾਂ ਨੇ ਆਪਣੇ ਆਰਟੀਕਲ ਦੇ ਵਿੱਚ ਰਿਪੋਰਟ ਕੀਤੇ ਹੈ ਕਿ ਕਿਵੇਂ ਜਿਹੜਾ ਨਿੰਮ ਹੈ ਉਹ ਭਾਰਤ ਦੇ ਵਿੱਚ ਵਰਤਿਆ ਜਾਂਦਾ ਸੀਗਾ ਤੇ ਉਹਦੇ ਫਾਇਦਿਆਂ ਤੇ ਕਿਵੇਂ ਪੇਟੈਂਟ ਹੋ ਗਿਆ। ਮੈਕਸੀਕੋ ਦੇ ਵਿੱਚ ਬਹੁਤ ਇਸ ਤਰੀਕੇ ਦੀਆਂ ਐਗਜ਼ਾਮਪਲ ਹੈ। ਪੈਪਸੀਕੋ ਨੇ ਜਿਹੜੇ ਆਲੂ ਹੈ, ਗੁਜਰਾਤ ਦੇ ਕਿਸਾਨਾਂ ਤੇ ਕੇਸ ਕੀਤਾ ਕਿ ਉਹ ਉਸ ਪਾਰਟਿਕੂਲਰ ਕਿਸਮ ਦੇ ਆਲੂ ਨਹੀਂ ਉਗਾ ਸਕਦੇ ਹੈਗੇ, ਤੇ ਸੁਪਰੀਮ ਕੋਰਟ ਤੱਕ ਉਹ ਕੇਸ ਗਿਆ ਤੇ ਡਾਕਟਰ ਵੰਦਨਾ ਸ਼ਿਵਾ ਹੋਣਾਂ ਦੀ ਜਿਹੜੀ ਰਿਸਰਚ ਹੈ, ਉਹਨਾਂ ਦੇ ਬੇਸ ਤੇ ਉਹ ਜਿਹੜੇ ਕਿਸਾਨ ਹੈ ਉਹ ਉਹ ਕੇਸ ਉਹ ਜਿੱਤੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਕਮੋਡਿਟੀ, ਚਾਹੇ ਉਹ ਆਲੂ ਹੈ, ਟਮਾਟਰ ਹੈ, ਨਿੰਮ ਹੈ, ਆਲੂ ਬੁਖਾਰਾ ਹੈ, ਚਾਹੇ ਉਹ ਐਲੋਵੇਰਾ ਹੈ, ਉਹ ਸਾਰਿਆਂ ਤੇ ਜਿਹੜੇ ਉਹ ਪੇਟੈਂਟ ਹੈ, ਥੋੜ੍ਹੇ ਜਿਹੇ ਮੋਡੀਫਿਕੇਸ਼ਨ ਕਰਕੇ ਜਿਹੜੀ ਸਾਡੀ ਖੇਤੀ ਦੀ ਵਿਰਾਸਤ ਹੈ, ਜਿਹੜੇ ਦਸ ਹਜ਼ਾਰ ਸਾਲ ਤੋਂ ਸਾਡੇ ਪੁਰਖਿਆਂ ਨੇ ਆਯੁਰਵੇਦ ਦੇ ਵਿੱਚ, ਚਰਕ ਸੰਹਿਤਾ ਦੇ ਵਿੱਚ, ਜਿਨ੍ਹਾਂ ਵੀ ਇੰਨੀ ਉਸ ਸਮੇਂ ਰਿਸਰਚ ਕਰਕੇ ਉਹਨਾਂ ਦੇ ਸਾਡੀ ਜ਼ਿੰਦਗੀ ਤੇ ਕੀ ਫਾਇਦੇ ਆ ਉਹ ਲਿਖੇ ਹੈ, ਉਹਨਾਂ ਤੇ ਹੁਣ ਜਿਹੜੀਆਂ ਮਲਟੀਨੈਸ਼ਨਲ ਕਾਰਪੋਰੇਸ਼ਨ ਹੈ ਉਹ ਪੇਟੈਂਟ ਕਲੇਮ ਕਰ ਰਹੀਆਂ। ਤੇ ਜੇ ਇਹਨੂੰ ਅਸੀਂ ਸੰਖੇਪ ਦੇ ਵਿੱਚ ਸਮਝਣਾ ਹੋਵੇ ਤੇ ਜਿਹੜਾ W T O ਹੈ ਉਹ ਇੱਕ ਟ੍ਰੇਡ ਅਗਰੀਮੈਂਟ ਨਹੀਂ ਹੈਗਾ, ਉਹ ਸਾਡੇ ਸਰੋਤਾਂ ਤੇ, ਸਾਡੇ ਜਲ ਤੇ, ਸਾਡੀ ਜ਼ਮੀਨ ਤੇ, ਉਸ ਤੇ ਇੱਕ ਅਸਿੱਧਾ ਕਬਜ਼ਾ ਹੈ ਕਿ ਅਸੀਂ ਕਿਸ ਕੀ ਚੀਜ਼ ਬੀਜ ਸਕਦੇ ਹਾਂ, ਕਿੰਨੀ ਸਰਕਾਰ ਸਪੋਰਟ ਦੇ ਸਕਦੀ ਹੈ, ਕਿਸ ਚੀਜ਼ ਦੀ ਮਾਰਕੀਟਿੰਗ ਹੋ ਸਕਦੀ ਹੈ। ਇਹ ਸਾਰਾ ਕੁਝ ਵੱਡੀਆਂ ਜਿਹੜੀਆਂ ਇੰਟਰਨੈਸ਼ਨਲ ਤਾਕਤਾਂ ਆ ਉਹ ਡਿਸਾਈਡ ਕਰਨਗੀਆਂ। ਇੱਕ ਕ੍ਰਾਈਸਿਸ ਹੈ ਸਾਡੇ ਖੇਤੀ ਸੈਕਟਰ ਦੇ ਲਈ, ਸਾਡੀਆਂ ਸਰਕਾਰਾਂ ਦੇ ਲਈ ਵੀ, ਤੇ ਵਿਕਸਿਤ ਦੇਸ਼ ਜਿਹੜੇ ਹੈ ਉਹ ਕਿਵੇਂ ਡਿਵੈਲਪਿੰਗ ਕੰਟਰੀਜ਼ ਹੈ ਉਹਨਾਂ ਨੂੰ ਕੰਟਰੋਲ ਕਰ ਰਹੇ ਹੈ ਇਹਨਾਂ ਕਾਨੂੰਨਾਂ ਦਾ ਹਵਾਲਾ ਦੇ ਕੇ। ਹੁਣ ਜ਼ਰੂਰਤ ਇਸ ਚੀਜ਼ ਦੀ ਹੈ ਕਿ ਡਿਵੈਲਪਿੰਗ ਕੰਟਰੀਜ਼ ਜਿਹੜੇ ਹੈ, ਵਿਕਾਸਸ਼ੀਲ ਦੇਸ਼ ਜਿਹੜੇ ਹੈ, ਉਹ ਇਕੱਠੇ ਹੋ ਕੇ ਆਪਣੇ ਜਿੱਥੇ-ਜਿੱਥੇ ਉਹਨਾਂ ਦੇ ਇਕਨੋਮਿਕ ਇੰਟਰਸਟ ਹੈ, W T O ਦੀਆਂ ਮੀਟਿੰਗਸ ਦੇ ਵਿੱਚ ਜ਼ੋਰਦਾਰ ਤਰੀਕੇ ਦੇ ਨਾਲ ਆਪਣੇ ਦੇਸ਼ ਦੇ ਰਾਈਟਸ ਦੇ ਲਈ, ਜਿਨ੍ਹਾਂ ਨੇ ਉਹਨਾਂ ਦੀਆਂ ਇਕੋਨਮੀਜ਼ ਨੂੰ ਡਿਸਟੋਰਟ ਕਰ ਦਿੱਤਾ ਹੈ, ਇਕੱਠੇ ਹੋ ਕੇ ਵਿਰੋਧ ਕਰਨ। ਅੱਜ ਦੇ ਲਈ ਇੰਨਾ ਹੀ, ਧੰਨਵਾਦ।